ਹਾਂਜੀ, ਕੀ ਹਾਲ ਚਾਲ ਜੀ?
ਵਧੀਆ ਭਰਾ।
ਮੈਂ ਕਿਹਾ ਫੋਨ ਨਹੀਂ ਕੀਤਾ ਤੁਹਾਨੂੰ, ਮੈਂ ਕਿਹਾ ਸੀ ਯਾਰ।
ਯਾਰ ਮੈਂ ਕੀਤਾ ਇਹ ਫੋਨ, ਔਰ ਰੇਂਜ ਤੋਂ ਬਾਹਰ ਆ ਰਿਹਾ ਸੀ ਤੇਰਾ ਫੋਨ।
ਹੂੰ। ਅੱਛਾ ਅੱਛਾ ਅੱਛਾ। ਤੁਹਾਨੂੰ ਮੇਰੀ ਗੱਲ ਸੁਣੋ, ਤੁਸੀਂ ਭਰਾ ਜੀ, ਤੁਹਾਨੂੰ ਪਤਾ ਜਿੰਨਾ ਤੱਕ ਦੋ ਵਾਰੀ ਤੁਸੀਂ ਮੈਨੂੰ ਫੋਨ ਨਹੀਂ ਕਰਦੇ, ਮੈਂ ਤੁਹਾਨੂੰ ਫੋਨ ਨਹੀਂ ਕਰਦਾ, ਤਾਂ ਆਪਣਾ ਨਹੀਂ ਦਿਨ ਲੰਘਦਾ।
ਹੂੰ ਹੂੰ।
ਕੀ ਗੱਲ ਹੋ ਗਈ ਆ? ਭਾਬੀ ਨੇ ਤਾਂ ਨਹੀਂ ਕੁਝ ਕਿਹਾ, ਵਿਮਲ ਦੀਦੀ ਨੇ ਉਹਨਾਂ ਨੇ?
ਨਹੀਂ, ਭਾਬੀ ਨੇ ਕੀ ਕਹਿਣਾ ਵਾ।
ਮੈਂ ਕਹਿੰਦਾ ਤਾਂ ਉਹਦਾ ਭਾਬੀ ਆ, ਮੈਂ ਦਿਲੋਂ ਨਾ ਮੈਂ ਤੇ ਭੈਣ ਹੀ ਮੰਨਦਾ ਉਹਨਾਂ ਨੂੰ।
ਹੂੰ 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 ਹੂੰ।
ਤੇ ਯਾਰ ਉਹ ਮੇਰਾ ਕੰਮ ਕਰਾ ਦਿਓ, ਪਤਾ ਗੱਲ ਕੀ ਹੈ, ਜ਼ਰੂਰੀ ਆ। ਤੇ ਫਿਰ ਮੁੜ ਕੇ ਮੈਂ ਤੁਹਾਨੂੰ ਜਿੱਦਾਂ ਵੀ ਹੋਊਗਾ ਨਾ ਆਪਾਂ ਕਰ ਲਾਂਗੇ।
ਕਰਾ ਦੂੰਗਾ ਯਾਰ, ਤੈਨੂੰ ਕਿਹਾ ਤਾਂ ਹੈਗਾ, ਸਬਰ ਰੱਖ।
ਪਤਾ ਗੱਲ ਕੀ, ਤੁਸੀਂ ਮੇਰੇ ਭਰਾ ਜੀ, ਭਰਾਵਾਂ ਤੋਂ ਵੀ ਵੱਧ ਮੇਰੇ ਨਾਲ ਚੱਲਦੇ ਜੇ।
ਹੂੰ।
ਮੈਂ ਤਾਂ ਤੁਹਾਨੂੰ ਮਾਣ ਬੜਾ ਦਿੰਦਾ, ਨਾਲ ਤੁਸੀਂ ਮੈਨੂੰ ਦਿੰਦੇ ਜੇ। ਆਪਾਂ ਤਾਂ ਇੱਕ ਦੂਜੇ ਦੇ ਬਾਹਾਂ ਵਾਂ। ਹੁਣ ਜੇ ਤੁਸੀਂ ਨਹੀਂ ਮੇਰੀ ਮਦਦ ਕਰੋਗੇ ਫਿਰ ਕੌਣ ਕਰੂਗਾ?
ਯਾਰ ਮੈਂ ਤੈਨੂੰ ਨਾ ਵੀ ਕਦੋਂ ਕੀਤੀ ਆ ਭਰਾ? ਤੈਨੂੰ ਮੈਂ ਕਿਹਾ ਸਬਰ ਕਰ, ਕਰਾ ਦੂੰਗਾ, ਕੋਈ ਗੱਲ ਨਹੀਂ, ਕਰਨ ਦਿਆ ਇੰਤਜ਼ਾਮ ਮੈਂ, ਕੋਈ ਨਹੀਂ, ਛੱਡ ਦੇ ਯਾਰ ਉਹ ਚੀਜ਼ਾਂ, ਖਹਿੜਾ ਛੱਡ ਦੇ।
ਹੂੰ। ਹੁਣ ਭਾਈ ਤੁਹਾਨੂੰ ਪਤਾ ਵਾ, ਹੁਣ ਗਲ ਪਿਆ ਢੋਲ ਤੇ ਵਜਾਉਣਾ ਪੈਣਾ ਨਾ, ਕੋਈ ਨਾ ਕੋਈ ਮਸਲਾ ਹੁਣ ਇੱਕਦਮ ਥੋੜਾ ਤੁਹਾਨੂੰ, ਤੁਸੀਂ ਸਿਆਣੇ ਜੀ, ਛੱਡਣਾ। ਹੁਣ ਤੁਸੀਂ ਤੇ ਮਿੰਟ ਨਹੀਂ ਲੈ ਕੇ ਤਾਂ ਛੱਡ ਦੋ।
ਚੰਗਾ ਨਹੀਂ ਲੱਗਦਾ ਯਾਰ, ਤੈਨੂੰ ਮੈਂ ਸਮਝਾਉਣ ਡਿਆ ਵਾਂ, ਤੂੰ ਛੋਟਾ ਭਰਾ ਵਾ, ਇਹਨਾਂ ਕੰਮਾਂ 'ਚ ਕੁਛ ਨਹੀਂ ਪਿਆ। ਜਿਹੜੇ ਕੰਮਾਂ 'ਚ ਤੂੰ ਪਿਆ ਹੈ ਨਾ, ਇਹ ਕੰਮਾਂ 'ਚ ਕੁਛ ਨਹੀਂ ਨਿਕਲਣਾ।
ਹੂੰ। ਉਹ ਤੁਹਾਡੀਆਂ ਸਾਰੀਆਂ ਗੱਲਾਂ ਮੈਂ ਮੰਨਦਾ ਵਾਂ ਭਾਜੀ। ਗੱਲ ਹੁਣ ਇਹ ਆ ਨਾ, ਹੁਣ ਮੈਨੂੰ ਇਹ ਸਮਝ ਨਹੀਂ ਆਉਂਦੀ ਯਾਰ, ਇਹ ਚੱਕਰ ਦੇ ਵਿੱਚੋਂ ਮੈਂ ਕਿੱਦਾਂ ਆਵਾਂ, ਕਿਹੜੇ ਹਿਸਾਬ ਨਾਲ ਆਵਾਂ। ਤੁਸੀਂ ਹੁਣ ਮੇਰੀ ਗੱਲ ਸੁਣੋ, ਮੈਂ ਤਾਂ ਕਿਸੇ ਨਾਲ ਗੱਲ ਵੀ ਨਹੀਂ ਕਰਦਾ, ਮੈਂ ਤੇ ਗੱਲ ਵੀ ਤੁਹਾਡੇ ਨਾਲ ਕਰਦਾ। ਜੇ ਘਰ ਵੀ ਮਾੜਾ ਮੋਟਾ ਪਤਾ ਲੱਗ ਗਿਆ ਨਾ, ਤੁਹਾਨੂੰ ਪਤਾ ਮੇਰੇ ਵਾਲੀ ਦਾ ਕਲੇਸ਼ ਪਾਉਂਦੀ ਆ, ਮੁੜ ਕੇ ਕਿੱਦਾਂ ਕੰਜਰਖਾਨਾ, ਇੱਥੋਂ ਤੱਕ ਆਵਾਜ਼ਾਂ ਆਉਂਦੀਆਂ ਵਾ, ਫਿਰ ਚੰਗਾ ਨਹੀਂ ਲੱਗਦਾ। ਗਲੀ ਗੁਆਂਢ ਦੇ ਵਿੱਚ ਆਪਾਂ ਦੋਵੇਂ ਭਰਾ ਰਹਿੰਦੇ ਆਹਮੋ ਸਾਹਮਣੇ। ਚਲੋ ਤੁਸੀਂ ਮੇਰਾ ਪਰਦਾ ਕੱਜ ਲੈਂਦੇ ਜੇ।
ਯਾਰ ਤਾਂਹੀਓ ਤਾਂ ਤੈਨੂੰ ਕਹੀਦਾ ਭਰਾ, ਜਿਹੜੀਆਂ ਗੱਲਾਂ ਨਾ ਇਹਨਾਂ ਨੂੰ ਲੁਕਾ ਕੇ ਰੱਖੀ। ਜੇ ਤੇਰੀ ਭਾਬੀ ਨੂੰ ਕਿਤੇ ਪਤਾ ਲੱਗ ਗਿਆ ਨਾ ਤੇ ਪਤਾ ਨਹੀਂ ਕੀ ਬਣ ਜਾਣਾ ਤੇ ਕਿੱਥੋਂ ਤੱਕ ਗੱਲ ਚੱਲ ਜਾਣੀ। ਤੈਨੂੰ ਪਤਾ ਹੀ ਆ ਉਹਨਾਂ ਦਾ ਜਨਾਨੀਆਂ ਦਾ, ਫਿਰ ਇਹਨਾਂ ਦੇ ਢਿੱਡ 'ਚ ਗੱਲ ਥੋੜਾ ਪਾਈਦੀ ਆ।
ਨਹੀਂ ਨਹੀਂ, ਆਹੋ। ਆਹ ਇਹ ਵੀ ਗੱਲ ਸਹੀ ਆ, ਵਿਮਲ ਦੀਦੀ ਤੇ ਮੁੜ ਕੇ ਭੈਣਾਂ ਭੈਣਾਂ ਬਣੀਆਂ ਆਪਸ 'ਚ, ਮਾੜੀ ਮੋਟੀ ਵੀ ਗੱਲ ਕਰਤੀ ਨਾ, ਇਹ ਤੇ ਤੁਹਾਨੂੰ ਪਤਾ ਹੈ ਵੀ ਕਿੱਦਾਂ ਦੀ ਚੰਡਾਲਣੀ ਹੈਗੀ ਆ।
ਹਾਂ
ਜਦੋਂ ਵੇਖੋ ਤੁਹਾਨੂੰ ਪਤਾ ਚਿੱਤ ਪੈਰ, ਦਿਨੇ ਰਾਤ ਨੂੰ ਕਲੇਸ਼, ਇਹ ਤਾਂ ਬਹਾਨਾ ਚਾਹੀਦਾ। ਕਦੀ ਭਰਾਵਾ ਜੇ ਮੈਂ ਫੋਨ ਫੜਨਾ, ਫੋਨ ਤੋਂ ਕਲੇਸ਼ ਪੈ ਜਾਂਦਾ ਈ। ਹੁਣ ਮੈਂ ਕੀ ਕੀ ਕਰਾਂ ਭਰਾ, ਕਿਹਨੂੰ ਕਿਹਨੂੰ ਸਮਝਾਵਾਂ ਕਿੱਦਾਂ? ਹੁਣ ਮੈਂ ਦਿਮਾਗ ਥੋੜਾ ਜਿਹਾ ਮੈਂ ਵਾਸ਼ ਕਰ ਸਕਦਾ।
ਤੇ ਤਾਂਹੀਓ ਤੇ ਭਰਾ ਤੈਨੂੰ ਕਹੀਦਾ ਤੂੰ ਆਪਣਾ ਦਿਮਾਗ ਵਾਸ਼ ਕਰ ਲਾ, ਇਹਨੂੰ ਸਾਫ਼ ਕਰ ਲਾ। ਜਿਹੜਾ ਦਿਮਾਗ ਹੈ ਨਾ ਤੇਰਾ ਭਰਿਆ ਗਲਤ ਕੰਮਾਂ 'ਚ, ਇਹਨੂੰ ਸਾਫ਼ ਕਰ।
ਹੁਣ ਵੀਰੇ ਤੁਸੀਂ ਤਾਂ ਇੰਨੀ ਗੱਲ ਕਹੀ ਜਾਂਦੇ ਜੇ ਵੀ ਆਪਣਾ ਦਿਮਾਗ ਸਾਫ਼ ਕਰ, ਏਦਾਂ ਕਰ।
ਹੂੰ।
ਹੁਣ ਆਹ ਵੇਖੋ ਤੁਹਾਡੇ ਸਾਹਮਣੇ ਹੀ ਹੈ ਨਾ, ਫੋਨ ਨੂੰ ਸਾਹ ਆਉਣ ਡਿਆ, ਇਹਨੇ ਫੋਨ ਕਰੀ ਜਾਣਾ ਕਰੀ ਜਾਣਾ, ਜਿੱਦਾਂ ਪਤਾ ਨਹੀਂ ਮੈਂ ਨਾ ਇੰਗਲੈਂਡ ਚਲ ਗਿਆ ਹੁੰਦਾ। ਇਹਨੂੰ ਜੇਰਾ ਥੋੜਾ ਵਾ, ਇਹਨੂੰ ਇਹ ਥੋੜਾ ਹੁਣ ਮੈਂ ਪੰਜ ਮਿੰਟ ਕਿਤੇ ਆ ਕੇ ਬੈਠਾ ਵਾਂ ਤੇ ਮੈਨੂੰ ਬਹਿਣ ਦੇਵੇ।
ਚੱਲ ਕੋਈ ਨਹੀਂ, ਹੁਣ ਤੂੰ ਚਾਹ ਪੀ ਕੇ ਜਾਈ ਚੰਗਾ।
ਉਹ ਚਾਹ ਭਾਜੀ ਕਿੱਥੇ ਪੀਣੀ ਆ, ਚਾਹ ਪੀਣੇ ਮੈंने ਹਰਾਮ ਕੀਤੀ ਆ, ਘਰ 'ਚ ਫੇਰ ਕਲੇਸ਼ ਪਾਊਗੀ, ਬਾਹਰੋਂ ਕੁਛ ਖਾ ਆ ਜੇ ਆ ਉਹ ਆ।
ਹੂੰ।
ਚਲੋ ਫਿਰ ਮੈਂ ਜਿਹੜਾ ਤੁਹਾਨੂੰ ਕੰਮ ਕਿਹਾ ਨਾ ਉਹ ਧਿਆਨ ਰੱਖਿਓ ਮੇਰਾ।
ਕਰ ਦੂੰਗਾ, ਤੂੰ ਵੀ ਧਿਆਨ ਰੱਖੀ, ਕਲੇਸ਼ ਨਾ ਕਰੀ ਹੁਣ ਜਾ ਕੇ।
ਨਹੀਂ ਨਹੀਂ, ਠੀਕ ਹੈ ਭਾਜੀ, ਓਕੇ।
ਚੰਗਾ।
ਆ ਗਿਆ ਮੈਂ, ਫੋਨ ਤੇ ਫੋਨ ਕਰੀ ਜਾਨੀ ਕਰੀ ਜਾਨੀ ਆ, ਫੋਨ ਵੀ ਹੁਣ ਹੈਂਗ ਹੋ ਗਿਆ ਵਾ। ਇੱਕ ਵਾਰੀ ਫੋਨ ਹੋ ਗਿਆ, ਦੋ ਵਾਰ ਹੋ ਗਿਆ, ਪੰਜਾਹ ਫੋਨ ਕਰਤੇ ਤੂੰ।
ਤੇ ਕਰਨੇ ਨਹੀਂ ਹੈ? ਨਾਸ਼ਤੇ ਦਾ ਟਾਈਮ ਹੁੰਦਾ ਵਾ ਤੇ ਪਹੁੰਚ ਜਾਂਦੇ ਪਤਾ ਨਹੀਂ ਕਿੱਥੇ ਗਏ, ਕਿੱਥੇ ਸੀ ਪਹਿਲਾਂ ਮੈਨੂੰ ਦੱਸੋ ਤੁਸੀਂ।
ਆ ਕਲੇਸ਼ ਦਾ ਨਾਸ਼ਤਾ ਕਰਾਉਣੀ ਸਵੇਰੇ ਸਵੇਰੇ ਤੂੰ। ਭਾਜੀ ਵੱਲ ਗਿਆ ਹਾਂ ਵੱਡੇ ਵੱਲ, ਕੀ ਗੱਲ ਉਹਨਾਂ ਨਾਲ ਮੈਂ ਜਾ ਨਹੀਂ ਸਕਦਾ ਪੰਜ ਮਿੰਟ?
ਬਸ ਇੱਕ ਭਾਜੀ ਨਜ਼ਰ ਆਉਂਦੇ ਨੇ ਹੈਨਾ, ਉਹਨਾਂ ਦੇ ਬੂਹੇ ਨਾਲੋਂ ਨਾ ਕੋਈ ਹੋਰ ਬੂਹਾ ਤੁਹਾਨੂੰ ਚੰਗਾ ਹੀ ਨਹੀਂ ਲੱਗਦਾ। ਚੜ ਜਾਂਦੇ ਉਹਨਾਂ ਦੀ ਦਿੱਲੀ ਚੌਥੇ ਦਿਨ ਤੁਸੀਂ, ਉਹਨਾਂ ਬਿਨਾਂ ਰਿਹਾ ਨਹੀਂ ਜਾਂਦਾ। ਵਿਆਹ ਹੀ ਮੇਰੇ ਨਾਲ ਕਿ ਉਹਦੇ ਨਾਲ ਜੇ? ਛੁੱਟੀ ਹੋਵੇ ਤਾਂ ਉਧਰ, ਕੰਮ ਤੋਂ ਜਲਦੀ ਆ ਜਾਓ ਤਾਂ ਉਧਰ, ਮੈਂ ਰੋਟੀ ਬਣਾ ਲਾਂ, ਕੁਝ ਕਰ ਲਵਾਂ, ਨਾ ਮੇਰੇ ਹੱਥੋਂ ਕੁਝ ਖਾਣਾ ਮੈਂ ਤੇ ਨਾ ਤੁਸੀਂ ਮੇਰੇ ਕੋਲ ਬਹਿਣਾ ਮੈਂ। ਪਤਾ ਨਹੀਂ ਕੀ ਉੱਥੇ ਪਿਆ ਹੋਇਆ ਵਾ ਜਿਹੜਾ ਜਾ ਕੇ ਬਸ ਪਹੁੰਚ ਜਾਂਦੇ ਲੈਣ ਵਾਸਤੇ।
ਆ ਜਿਹੜਾ ਕਲੇਸ਼ ਹੈ ਨਾ, ਕਲੇਸ਼ ਕਰਕੇ ਮੈਂ ਉਧਰ ਚੱਲ ਜਾਂਦਾ। ਹੁਣ ਜਿਹੜਾ ਮੇਰਾ ਇੱਕ ਯਾਰ ਰਹਿ ਗਿਆ ਨਾ, ਉਹ ਵੀ ਛਡਾ ਦੇ, ਫਿਰ ਖੁਸ਼ ਹੋ ਜੀ।
ਆਹੋ ਹੋ ਜਾਂਗੀ ਖੁਸ਼। ਮੈਂ ਨਹੀਂ ਇਹ ਜਾਣ ਦੇਣਾ, ਮੈਂ ਨਹੀਂ ਜੇ ਵਰਤਨ ਦੇਣਾ, ਮੇਰੇ ਕੋਲ ਰਿਹਾ ਕਰੋ ਘਰ। ਸੁਣ ਲਈ ਗੱਲ? ਪੇਕੇ ਤੇ ਮੇਰੇ ਤੁਹਾਡੇ ਕੋਲ ਜਾਇਆ ਨਹੀਂ ਜਾਂਦਾ ਹੈਗਾ, ਆ ਯਾਰਾਂ ਦੇ ਘਰ ਹੀ ਜਾਣਾ ਪਸੰਦ ਹੈ। ਪਤਾ ਨਹੀਂ ਉੱਥੇ ਕੀ ਇਹੋ ਜਿਹੀਆਂ ਘੁੰਡੀਆਂ ਪਾਈਆਂ ਏ, ਇੱਕ ਦੂਜੇ ਦੇ ਪਰਦੇ ਪਾਉਂਦੇ ਰਹਿੰਦੇ। ਵੇਖਿਓ ਜਿੱਦਣ ਮੈਂ ਆਪਣੀ ਆਈ ਤੇ ਆ ਗਈ ਨਾ, ਲੱਗ ਪਤਾ ਜਾਣਾ ਤੁਹਾਨੂੰ ਬਣਿਆ ਕੀ ਜੇ ਘਰ 'ਚ।
ਆ ਨਾ ਜਿਆਦੀਆਂ ਉਂਗਲਾਂ ਨਾ ਕਰਿਆ ਕਰ, ਤੇਰੇ ਮੈਂ ਨਾ ਉਂਗਲਾਂ ਤੋੜ ਕੇ ਤੇਰੇ ਹੱਥ 'ਚ ਦੇ ਦੇਣੀਆਂ ਈ। ਆ ਕੀ ਆ ਘਰ ਦਾ ਹਾਲ ਵਾ, ਕਿੰਨਾ ਗੰਦ ਪਾਇਆ ਵੇਖ, ਇਹ ਤੇ ਕੋਈ ਸਾਂਭੇ ਨਹੀਂ ਜਾਂਦਾ। ਜ਼ਬਾਨ ਵੀ ਨਹੀਂ ਤੇਰੀ ਫੁੱਟ ਲੰਬੀ, ਐ ਚੱਲਦੀ ਲਤਰ ਲਤਰ ਲਤਰ, ਜਦੋਂ ਵੇਖੋ ਬਾਹਰ ਵੀ ਲੋਕੀ ਹੱਸਦੇ ਆ। ਸਾਰਾ ਦਿਨ ਇਹਦੀ ਚਬੜ ਚਬੜ ਜ਼ਬਾਨ ਚੱਲਦੀ ਆ, ਪਤਾ ਨਹੀਂ ਤੇਰੀ ਜ਼ਬਾਨ ਥੱਕਦੀ ਕਿਉਂ ਨਹੀਂ ਆ, ਕਿੱਦਾਂ ਬੋਲਦੀ ਆ, ਤੈਨੂੰ ਮਾਸਾ ਨਹੀਂ ਅਕਲ ਹੈਗੀ ਕਿਸੇ ਨਾਲ ਗੱਲ ਕਿੱਦਾਂ ਕਰਨੀ ਕਿੱਦਾਂ ਨਹੀਂ।
ਬਸ ਆਹੀ ਕੁਝ ਤਾਂ ਸਿਖਾ ਕੇ ਭੇਜਦਾ ਵਾ ਉਹ ਤੁਹਾਡਾ ਯਾਰ। ਖਲੇਰਾ ਕੀ ਚੁੱਕਾਂ, ਧਿਆਨ ਤਾਂ ਤੁਹਾਡੇ ਵੱਲ ਹੈ। ਕੀ ਪਤਾ ਉੱਥੇ ਜਾ ਕੇ ਕੀ ਕੀ ਪਲੈਨਿੰਗਾਂ ਕਰਨ ਦੇ ਹੋ, ਜਾਣ ਦੀਆਂ ਤਿਆਰੀਆਂ ਕਰਨ ਦੇ। ਆ ਬੈਗ 'ਚ ਸੂਟ ਕਿਉਂ ਪਾਇਆ ਹੋਇਆ ਜੇ? ਕਿੱਥੇ ਚੱਲੇ ਹੋ ਘੁੰਮਣ ਹੁਣ ਤੁਸੀਂ?
ਆ ਕਰਨ ਦੇ ਪਲੈਨਿੰਗਾਂ, ਤੈਨੂੰ ਮਾਰਨ ਦੀਆਂ ਪਲੈਨਿੰਗਾਂ ਕਰਨ ਡਈ। ਜਦੋਂ ਵੇਖੋ ਉਲਟਾ ਸਿੱਧਾ ਉਲਟਾ ਸਿੱਧਾ ਬਕਵਾਸ ਕਰੀ ਜਾਣੀ ਇਹਨੇ।
ਪਤਾ ਸੀ ਮੈਨੂੰ, ਮੈਨੂੰ ਹੀ ਰਸਤੇ 'ਚੋਂ ਹੁਣ ਕੱਢਣਾ ਤੁਸੀਂ। ਜ਼ਰੂਰ ਕੋਈ ਮੇਰੀ ਜਗ੍ਹਾ ਲੈ ਕੇ ਆਣੀ ਹੈ ਤੁਸੀਂ। ਮੈਂ ਕਰਦੀ ਆਪਣੇ ਪੇਕੇ ਗੱਲ, ਤੁਹਾਨੂੰ ਜਿਹੜੇ ਭੜਕਾਉਂਦੇ ਆ ਨਾ, ਮੈਨੂੰ ਸਾਰਾ ਪਤਾ ਵਾ। ਬਿਲਕੁਲ ਮੈਨੂੰ ਟਾਈਮ ਨਹੀਂ ਦਿੰਦੇ ਹੈਗੇ। ਹਰ ਵਕਤ ਬਸ ਰਾਜੂ ਰਾਜੂ ਰਾਜੂ, ਵਿਮਲ ਦਾ ਘਰ ਉਹੀ ਤੁਹਾਨੂੰ ਚੰਗਾ ਲੱਗਦਾ ਵਾ। ਮੈਂ ਤਾਂ ਚੰਗੀ ਲੱਗਦੀ ਨਹੀਂ ਨਾ। ਅੱਜ ਫੋਨ ਨਿਕਲ ਗਿਆ ਨਾ, ਮਾਰਨ ਦੀਆਂ ਪਲੈਨਿੰਗਾਂ ਕਰਨ ਦੇ ਨੇ।
ਕਰ ਛੇਤੀ ਕਰ, ਆਪਣੇ ਨਾ ਪੇਕੇ ਫੋਨ ਕਰ ਤੇ ਸਭ ਨੂੰ ਬੁਲਾ। ਐਡਾ ਰੋਜ਼ ਦਾ ਰੰਡੀ ਰੋਣਾ ਨਾ ਇਹ ਖਤਮ ਕਰ। ਲੱਗੀ ਸਮਝ? ਜਦੋਂ ਮਾਜਾਂ ਕਲੇਸ਼ ਦੇ ਚਰਿੱਤਰ ਹੀ ਨਹੀਂ ਮੁੱਕਦੇ ਇਹਦੇ।
ਕਿੱਧਰ ਚੱਲੇ ਹੋ? ਚਾਹ ਨਹੀਂ ਜੇ ਪੀਣੀ ਹੁਣ? ਪੜੋ।
ਸਿਰ 'ਚ ਪਾ ਦੇ ਮੇਰੇ ਚਾਹ, ਇੰਨਾ ਕਲੇਸ਼ ਪਾ ਕੇ ਤੇ ਚਾਹ ਮੇਰੇ ਅੰਦਰ ਜਾਂਦੀ ਆ?
ਮਤਲਬ ਦੀ ਚਾਹ ਨਹੀਂ ਪੀਣੀ?
ਨਹੀਂ ਪੀਣੀ ਮੈਂ, ਕੋਈ ਗੱਲ ਨਹੀਂ, ਵੀਰੋ ਨਾਲ ਪੀ ਲਾਂਗਾ ਉਧਰੋਂ।
ਹਾਂ ਬਸ ਪਤਾ ਸੀ ਮੈਨੂੰ, ਪਤਾ ਸੀ ਮੈਨੂੰ, ਤੁਹਾਡੀ ਚਾਹ ਪਾਣੀ ਨਾ ਨਾ ਮੈਂ ਬੰਦ ਕਰਾਇਆ ਉਧਰ, ਮੇਰਾ ਨਾਮ ਵੀ ਨਾ ਅੰਜੂ।
ਦਫਾ ਹੋ, ਢੱਠੇ ਖੂਹ 'ਚ ਪੈ ਮੇਰੇ ਵੱਲੋਂ।
ਚੱਲ ਸ਼ੁਕਰ ਆ, ਕੱਲ ਦੇ ਕੱਪੜੇ ਧੋਤੇ ਸੀ, ਮਸਾਂ ਹੀ ਸਾਂਭੇ ਗਏ ਕਿਤੇ। ਲੈ ਅੰਜੂ, ਆ ਜਾ ਆ ਜਾ, ਗੇਟ ਖੁੱਲਾ ਸੀ?
ਹਾਂਜੀ। ਹਾਂਜੀ ਹਾਂਜੀ।
ਅੱਛਾ ਚੱਲ ਆ ਜਾ ਫਿਰ।
ਹੋਰ ਕੀ ਹਾਲ ਜੀ, ਠੀਕ ਹੋ?
ਹਾਂ ਵਧੀਆ, ਤੂੰ ਸੁਣਾ?
ਬਸ ਵਧੀਆ। ਫੜੋ, ਖੀਰ ਬਣਾਈ ਸੀ ਤੇ ਮੈਂ ਕਿਹਾ ਮੈਂ ਦੇ ਆਵਾਂ ਜਰਾ ਭਾਬੀ ਉਹਨਾਂ ਨੂੰ ਵੀ।
ਅੱਛਾ ਅੱਛਾ, ਚੱਲ ਇਹ ਕੀ ਖੇਚਲ ਕਰਨੀ ਸੀ ਐਵੇਂ ਤੂੰ।
ਚਲੋ ਤੁਹਾਡੇ ਭਾਂਡੇ ਪਏ ਵੀ ਸੀ ਨਾ, ਫਿਰ ਦੇਣਾ ਹੀ ਸੀ ਕੁਛ ਨਾ ਕੁਛ ਬਣਾ ਕੇ, ਖਾਲੀ ਭਾਂਡੇ ਕਿਵੇਂ ਦਿੰਦੀ।
ਚੱਲ ਵਧੀਆ ਕੀਤਾ ਆ ਗਈ। ਹੋਰ ਸੁਣਾ, ਘਰ ਠੀਕ ਆ?
ਧੁੱਪੇ ਨਹੀਂ ਅੱਜ ਚੜੇ?
ਅੱਜ ਬਸ ਏਦਾਂ ਹੀ ਨਾ ਕੰਮ ਬੜਾ ਸੀ, ਕੱਲ ਦੇ ਕੱਪੜੇ ਧੋਤੇ ਸੀ, ਉਹ ਸਾਂਭਦੀ ਸੁੰਭਦੀ ਰਹੀ ਫਿਰ ਮੈਂ।
ਹਮ, ਹੋਰ ਭਾਜੀ ਚਲੇ ਗਏ ਫਿਰ?
ਹਾਂ, ਹੁਣੇ ਗਏ ਸੁੱਖ ਦੇ ਨਾਲ ਹੀ।
ਹਾਂ, ਇਕੱਠੇ ਗਏ ਨੇ, ਇਕੱਠੇ ਜਾਂਦੇ ਆਉਂਦੇ ਨੇ।
ਹਾਂ ਹਾਂ
ਚਲੋ ਵਧੀਆ, ਘਰੇ ਸਭ ਠੀਕ ਹੈ ਨਾ?
ਹਾਂ ਅੰਜੂ, ਸਭ ਕੁਝ ਠੀਕ ਆ। ਕਿਉਂ?
ਅੱਛਾ, ਵੇਖ ਲਓ, ਮੈਂ ਤੁਹਾਨੂੰ ਆਪਣੇ ਦਿਲੋਂ ਭੈਣ ਮੰਨਦੀ ਆ, ਪਰ ਤੁਸੀਂ ਨਹੀਂ ਮੈਨੂੰ ਮੰਨਦੇ।
ਨਹੀਂ ਨਹੀਂ, ਇਹੋ ਜਿਹੀ ਤੇ ਕੋਈ ਗੱਲ ਨਹੀਂ ਹੈਗੀ। ਇਦਾਂ ਕਿਉਂ ਕਹਿਣ ਡਈ ਆ ਤੂੰ?
ਵੇਖ ਵਿਮਲ ਭਾਬੀ, ਮੈਂ ਹਮੇਸ਼ਾ ਤੈਨੂੰ ਨਾ ਦੀਦੀ ਭਾਵੇਂ ਨਹੀਂ ਕਿਹਾ, ਭਾਬੀ ਕਹਿੰਦੀ ਆ, ਕਿਉਂਕਿ ਮੈਂ ਰਾਜੂ ਭਾਈ ਨੂੰ ਭਰਾ ਮੰਨਦੀ ਆ, ਪਰ ਇਸ ਲਈ ਭਾਬੀ ਕਹਿ ਕੇ ਨਾ ਮਾਨ ਪੂਰਾ ਵੀ ਰੱਖਦੀ ਆ, ਪਰ ਤੂੰ ਮੇਰੀਆਂ ਸਹੇਲੀਆਂ ਵਰਗੀ ਆ। ਵੇਖ, ਜੇ ਮੈਂ ਵੇਖ ਕੇ ਸਾਰਾ ਕੁਝ ਚੁੱਪ ਕੀਤੀ ਸਹੀ ਜਾਵਾਂਗੀ ਨਾ, ਤਾਂ ਉਹ ਸਾਹਮਣੇ ਵਾਲੇ ਸੇ ਨੁਕਸਾਨ ਵੀ ਹੁੰਦਾ ਵੈ। ਪਰ ਮੈਨੂੰ ਹੁਣ ਨਾ ਬਰਦਾਸ਼ਤ ਦੀ ਹੱਦ ਖਤਮ ਹੋਈ ਜਾਂਦੀ ਹੈ ਤੇ ਮੈਂ ਅੱਜ ਤੇਰੇ ਨਾਲ ਗੱਲ ਕਰਨ ਆਈ ਆ।
ਹੈ ਅੰਜੂ, ਕੀ ਹੈ ਬੁਝਾਰਤਾਂ ਜਿਹੀਆਂ ਪਾਈ ਜੰਨੀ ਆ? ਸਿੱਧੀ ਸਿੱਧੀ ਗੱਲ ਕਰ, ਕੀ ਕਹਿਣਾ ਚਾਹੁੰਦੀ ਆ?
ਅੱਛਾ, ਇਹ ਸੱਚੀ ਸੱਚੀ ਦੱਸੀ, ਆ ਪਿੱਛੇ ਤੁਹਾਡਾ ਨੁਕਸਾਨ ਹੋਇਆ ਨਾ ਪੈਸਿਆਂ ਦਾ ਬਥੇਰਾ?
ਹਾਂ, ਉਹ ਥੋੜਾ ਘਾਟਾ ਵਾਧਾ ਤੈਨੂੰ ਪਤਾ ਹੋ ਹੀ ਜਾਂਦਾ ਵਾ, ਥੋੜਾ ਹੋਇਆ ਸੀ ਨੁਕਸਾਨ ਜਿਹਾ।
ਹਮ, ਭਾਜੀ ਨੇ ਦੱਸਿਆ ਨੀ ਕਾਹਦਾ ਇੰਨਾ ਨੁਕਸਾਨ ਕਿਉਂ ਹੋਇਆ, ਕੁਛ ਦੱਸਿਆ ਨੀ ਖੁੱਲ ਕੇ?
ਨਹੀਂ ਨਹੀਂ, ਮੈਂ ਆਪ ਨੀ ਇੰਨਾ ਇੰਟਰਫੇਅਰ ਕਰਦੀ, ਬੰਦਿਆਂ ਦੀਆਂ ਕੰਮ ਆ, ਉਹਨਾਂ ਨੂੰ ਪਤਾ ਹੋਊਗਾ। ਕਿਉਂ,
ਇਹੀ ਤਾਂ ਤੇਰੇ 'ਚ ਭੋਲਾਪਨ ਹੈ। ਵੇਖ, ਭਾਬੀ ਰਹਿ ਗਈ ਤੇ ਇੱਕ ਸਾਈਡ, ਪਹਿਲਾਂ ਤੂੰ ਮੇਰੀ ਸਹੇਲੀ, ਤੇ ਮੇਰੇ ਕੋਲ ਇਹ ਹੁਣ ਬਰਦਾਸ਼ਤ ਨਹੀਂ ਹੁੰਦਾ।
ਕੀ ਕੀ ਹੋ ਗਿਆ?
ਤੈਨੂੰ ਪਤਾ ਹੈ ਦੋਨੋਂ ਯਾਰ ਬੜੇ ਜਿਗਰੀ ਨੇ, ਇੱਕ ਦੂਜੇ ਦੇ ਪੋਚੇ ਵੀ ਬੜੇ ਪਾਉਂਦੇ ਈ।
ਹੂੰ। ਪੋਚੇ?
ਹਾਂ, ਚੱਲ ਮੇਰੇ ਵੱਲੇ ਦਾ ਪੋਚਾ ਤਾਂ ਇਹ ਪੈਂਦਾ ਕਿ ਇਹ ਦਾਰੂ ਪੀ ਕੇ ਆਂਦਾ ਵੈ, ਭਾਜੀ ਨਾਮ ਆਪਣੇ ਤੇ ਲੈ ਲੈਂਦੇ ਨੇ ਕਿ ਮੈਂ ਹੀ ਉਹ ਪਾਰਟੀ ਦਿੱਤੀ ਹੈ। ਪਰ ਇਹ ਤਾਂ ਛੋਟਾ ਮੋਟਾ ਪੋਚਾ ਹੁੰਦਾ ਨਾ ਪਾਣਾ। ਪਰ ਨਾ ਮੈਨੂੰ ਤਾਂ ਕਹਿਣ ਲੱਗੇ ਵੀ ਡਰ ਲੱਗਣ ਦੇ ਆ।
ਅੰਜੂ, ਜੋ ਵੀ ਕਹਿਣਾ ਨਾ ਸਾਫ਼-ਸਾਫ਼ ਕਹਿ।
ਦੇਖ ਯਾਰ, ਤੂੰ ਨਾ ਬੜੀ ਭੋਲੀ ਜਿਹੀ ਗਈ ਆ, ਬੜੀ ਚੰਗੀ ਵੀ ਆ, ਕਿੰਨਾ ਸੋਹਣਾ ਘਰ-ਬਾਰ ਸਾਂਭਿਆ, ਸਭ ਕੁਝ ਚੁੱਪ ਕੀਤੀ ਸਹਿ ਲੈਨੀ ਆ। ਤੇਰਾ ਬੰਦਾ ਤੇਰੀਆਂ ਅੱਖਾਂ ਤੇ ਘੱਟਾ ਪਾਈ ਜਾਂਦੇ ਆ, ਕਿਵੇਂ ਤੈਨੂੰ ਬੇਵਕੂਫ ਬਣਾਉਂਦੇ ਆ। ਕੋਈ ਦੁਕਾਨ ਤੇ ਨੁਕਸਾਨ ਨਹੀਂ ਹੋਇਆ, ਦਫ਼ਤਰ 'ਚ ਕੁਛ ਨਹੀਂ ਹੋਇਆ। ਮੈਨੂੰ ਸ਼ਰਮ ਆਂਦੀ ਕਹਿਣ ਲੱਗਿਆ।
ਫਿਰ ਕੀ ਹੋਇਆ? ਸ਼ਰਮ ਆਉਂਦੀ?
ਹਾਂ।
ਇਹੋ ਜਿਹੀ ਕਿਹੜੀ ਗੱਲ ਆ ਅੰਜੂ, ਜਿਹੜੀ ਤੈਨੂੰ ਕਹਿਣ 'ਚ ਸ਼ਰਮ ਆਉਣ ਡਈ ਆ?
ਤੈਨੂੰ ਪਤਾ ਨਾ ਮੈਂ ਝੂਠ ਨਹੀਂ ਤੇਰੇ ਨਾਲ ਬੋਲਦੀ।
ਅੰਜੂ ਦੱਸ ਕੀ ਗੱਲ ਆ?
ਫਿਰ ਦਿਲ ਸਾਂਭ ਕੇ ਸੁਣ ਲੈ ਗੱਲ, ਹੌਸਲਾ ਰੱਖੀ। ਰਾਜੂ ਭਾਜੀ ਹੈ ਨਾ ਆਪਣੇ, ਉਹਨਾਂ ਦਾ ਬਾਹਰ ਨਾ ਕਿਸੇ ਨਾਲ ਰਿਲੇਸ਼ਨ ਹੈ।
ਰਿਲੇਸ਼ਨ? ਅੰਜੂ ਤੂੰ ਪਾਗਲ ਤੇ ਨਹੀਂ ਹੋ ਗਈ? ਕਿੱਦਾਂ ਦੀਆਂ ਗੱਲਾਂ ਕਰਨ ਡਈ ਆ?
ਬਸ ਇਹੀ ਤੇਰੇ ਅੱਖਾਂ ਤੇ ਕਾਲੀ ਪੱਟੀ ਵੱਜੀ ਹੋਈ ਹੈ। ਮੈਂ ਇਸ ਲਈ ਦੱਸ ਰਹੀ ਹਾਂ ਕਿ ਮੈਂ ਚਾਹੁੰਦੀ ਹਾਂ ਕਿ ਤੂੰ ਹੁਣ ਭਾਜੀ ਨੂੰ ਸੁਧਾਰੇ।
ਇਹ ਵੀ ਨਾ ਇਹਨਾਂ ਦਾ ਸਾਥ ਦਿੰਦੇ ਪਏ ਨੇ। ਹਾਂ, ਜਿਹੜਾ ਪੈਸੇ ਦਾ ਨੁਕਸਾਨ ਉਹ ਜਨਾਨੀ ਨੇ ਮੰਗੇ ਸੀ, ਇਹਨਾਂ ਨੇ ਵੀ ਕੋਲੋਂ ਭਰੇ ਨੇ ਨਾਲ ਲੱਗ ਕੇ। ਉਹ ਬਥੇਰੇ ਪੈਸੇ ਮੰਗਣ ਦੀ ਖਹਿੜਾ ਛਡਾਉਣ ਦੇ, ਤੇ ਵੀਰਾ ਸਾਡਾ ਫਸਿਆ ਹੀ ਪਿਆ ਵਾ। ਮੈਂ ਤੇ ਕਹਿੰਦੀ ਮੈਨੂੰ ਸਮਝ ਨਹੀਂ ਆਉਂਦੀ, ਘਰ ਚੰਗੀ ਭਲੀ ਜਨਾਨੀ ਹੈ, ਕਿਉਂ ਬੰਦਾ ਇਹੋ ਜਿਹੇ ਕੰਮ ਕਰਦਾ ਵਾ? ਪਰ ਕੁਝ ਜਨਾਨੀਆਂ ਤੇ ਪੈਸੇ ਖਾਣ ਨੂੰ ਹੀ ਹੁੰਦੀਆਂ ਨੇ ਬਸ, ਬੰਦਿਆਂ ਨੂੰ ਬੇਵਕੂਫ ਬਣਾ ਦਿੰਦੀਆਂ। ਬੰਦੇ ਵਿਚਾਰੇ ਭੋਲੇ ਫਸ ਜਾਂਦੇ ਨੇ। ਸਾਡੇ ਰਾਜੂ ਭਾਈ ਤੇ ਵੈਸੇ ਭੋਲੇ ਜਿਹੇ ਹੈਗੇ ਨੇ, ਪਤਾ ਨਹੀਂ ਕਿਵੇਂ ਕਿਸੇ ਦੇ ਚੱਕਰਾਂ 'ਚ ਫਸ ਗਏ।
ਅੰਜੂ,
ਤੇ ਤੂੰ, ਮੈਂ ਤਦੇ ਵੇਖਿਆ ਪਿਛਲੇ ਦੋ ਮਹੀਨਿਆਂ ਤੋਂ ਵੇਖਦੀ ਵੀ ਤੂੰ ਕਿਤੇ ਆਂਦੀ ਜਾਂਦੀ ਵੀ ਨਹੀਂ, ਤੇ ਭਾਜੀ ਤੈਨੂੰ ਕਹਿੰਦੇ ਮੈਂ ਬਿਜ਼ੀ, ਮੈਂ ਬਿਜ਼ੀ। ਬਿਜ਼ੀ ਕਿਉਂ ਨਾ ਰਹਿਣ? ਮੇਰੇ ਕੋਲ ਨਹੀਂ ਬਰਦਾਸ਼ਤ ਹੁੰਦਾ। ਤੈਨੂੰ ਡਿਸੀਜਨ ਲੈਣਾ ਪੈਣਾ ਹੈ। ਸਮਝਣ ਦੀ ਕੋਸ਼ਿਸ਼ ਕਰ। ਉਹਨਾਂ ਨਾਲ ਡਾਇਰੈਕਟ ਗੱਲ ਕਰੇਂਗੀ ਨਾ, ਉਹ ਆਪਣੇ ਪੈਰਾਂ ਤੇ ਪਾਣੀ ਨਹੀਂ ਪੈਣ ਦੇਣਗੇ। ਡਿਸੀਜਨ ਲੈ, ਕੁਛ ਦਿਨ ਲਈ ਨਾ ਕਹਿ ਦੇ ਮੈਂ ਨਾਲ ਹੀ ਨਹੀਂ ਰਹਿਣਾ, ਛੱਡੀ ਨਾ ਉਦਾਂ ਪੇਕੇ ਚਲ ਜਾ। ਜਦੋਂ ਥੋੜੀ ਕੋਰੀ ਹੋਏਗੀ ਨਾ ਤੇ ਵੇਖੀ ਗਲਤੀ ਵੀ ਮੰਨਣਗੇ ਤਾਂ ਸੁਧਰ ਵੀ ਜਾਣਗੇ, ਕਿਉਂਕਿ ਜਨਾਨੀ ਦੀ ਜਗ੍ਹਾ ਕੋਈ ਨਹੀਂ ਲੈ ਸਕਦਾ।
ਅੰਜੂ, ਤੂੰ ਇੰਨੇ ਕੌਨਫੀਡੈਂਸ ਨਾਲ ਕਿੱਦਾਂ ਕਹਿ ਸਕਦੀ ਆ ਕਿ ਉਹਨਾਂ ਦੀ ਬਾਹਰ ਗੱਲਬਾਤ ਹੈਗੀ ਆ?
ਆਖਰ ਮੇਰਾ ਬੰਦਾ ਮੇਰੇ ਨਾਲ ਗੱਲ ਖੁੱਲ ਕੇ ਹੀ ਕਰੇਗਾ। ਮੈਨੂੰ ਤਾਂ ਇਹਨਾਂ ਨੇ ਸਹੁੰ ਦਿੱਤੀ ਸੀ, ਪਰ ਇਹੋ ਜਿਹੀ ਸਹੁੰ ਦਾ ਕੀ ਕਰਨਾ ਮੈਂ ਜਿਹੜਾ ਕਿਸੇ ਦਾ ਘਰ ਬਰਬਾਦ ਕਰ ਦੇਵੇ। ਮੈਂ ਤੋੜਤੀ।
ਤੈਨੂੰ ਸੁੱਖ ਨੇ ਦੱਸਿਆ?
ਹਾਂ, ਤੂੰ ਵੇਖਿਆ ਹੋਣਾ ਅੱਜ ਵੀ ਸਵੇਰੇ ਆਏ ਸੀ, ਇਹ ਹੌਲੀ ਹੌਲੀ ਗੱਲਾਂ ਕਰਦੇ ਹੋਣਗੇ ਘਰ 'ਚ। ਤੇਰੇ ਸਾਹਮਣੇ ਤਾਂ ਨਹੀਂ ਨਾ ਕੀਤੀ ਕੋਈ ਗੱਲ? ਬਸ ਫਿਰ ਅੱਗੇ ਤਾਂ ਤੂੰ ਹਮੇਸ਼ਾ ਵਿੱਚ ਬਹਿੰਦੀ ਹੋਏਗੀ ਨਾਲ, ਅੱਜ ਨਹੀਂ ਨਾ ਬੈਠੀ ਨਾਲ?
ਨਹੀਂ ਨਹੀਂ। ਨਹੀਂ, ਆਪਸ ਚ ਹੀ ਦੋਵੇਂ ਦੋਸਤ ਲੱਗੇ ਰਹਿੰਦੇ ਆ, ਮੈਂ ਕੀ ਕਰਨ ਵਿੱਚ ਬਹਿਣਾ ਵਾ।
ਹਾਂ, ਬਸ ਬਸ, ਰਾਜੂ ਭਾਜੀ ਜਦੋਂ ਮੇਰੇ ਵੱਲ ਆਉਂਦੇ ਆ ਨਾ, ਖੁੱਲ ਕੇ ਆਵਾਜ਼ ਦਿੰਦੇ ਆ, ਭਾਬੀ ਆ ਨਾਲ ਚਾਹ ਲੈ ਕੇ ਆ, ਇਕੱਠੇ ਪੀਂਦੇ। ਤੂੰ ਨੀ ਨਾ ਪੀਂਦੀ ਵੀ ਕਾਫੀ ਦਿਨਾਂ ਤੋਂ ਨਾਲ। ਬਸ ਫਿਰ ਮੇਰਾ ਫਰਜ਼ ਸੀ, ਮੈਂ ਤੈਨੂੰ ਸਮਝਾਤਾ। ਅੱਗੋਂ ਤੂੰ ਵੇਖ, ਜੇ ਤੇ ਘਰ ਚ ਕਲੇਸ਼ ਪਾ ਕੇ ਬੋਲ ਬੋਲ ਕੇ ਤੇ ਬਹਿ ਜਾਏਂਗੀ ਨਾ, ਉਹਨੂੰ ਸ਼ਹਿ ਮਿਲ ਜਾਣੀ ਊ। ਤੇ ਜੇ ਡਿਸੀਜਨ ਲੈ ਲੇਂਗੀ ਨਾ, ਤੇ ਬੰਦਾ ਸੁਧਰ ਕੇ ਘਰ ਵਾਪਸ ਆਏਗਾ ਤੇ ਤੈਨੂੰ ਵੀ ਰਾਣੀਆਂ ਦੀ ਤਰ੍ਹਾਂ ਰੱਖੇਗਾ। ਅੱਗੋਂ ਤੂੰ ਸਮਝਦਾਰ ਆ, ਮੈਂ ਜੋ ਕਹਿਣਾ ਸੀ ਨਾ ਕਹਿ ਤਾ। ਮੇਰਾ ਤਾਂ ਮਨ ਬਹੁਤ ਦੁਖੀ ਹੋਇਆ।
ਇਹ ਕਿੱਦਾਂ ਦੀਆਂ ਗੱਲਾਂ ਕਰੀ ਜਾਂਦੀ ਆ ਇਹਨੂੰ? ਇਹ ਸੱਚੀ ਸੱਚ ਹੋਊਗਾ? ਪਤਾ ਨਹੀਂ, ਮੇਰਾ ਦਿਲ ਜਿਹਾ ਨਹੀਂ ਮੰਨਦਾ, ਪਰ ਇੰਨੀ ਵੱਡੀ ਗੱਲ ਅੰਜੂ ਐਵੇਂ ਨਹੀਂ ਕਹਿ ਸਕਦੀ। ਕੋਈ ਗੱਲ ਤੇ ਜ਼ਰੂਰ ਹੈਗੀ ਆ। ਇਹ ਚੁੱਪ ਚੌਵੀ ਘੰਟੇ ਬਸ ਚੁੱਪ ਚੁੱਪ ਹੀ ਰਹਿੰਦੇ ਆ, ਜ਼ਿਆਦਾ ਗੱਲ ਵੀ ਨਹੀਂ ਮੇਰੇ ਨਾਲ ਕਰਦੇ। ਅੱਗੇ ਤੇ ਹਰ ਗੱਲ ਸ਼ੇਅਰ ਕਰਦੇ ਹੁੰਦੇ ਸੀ, ਤੇ ਚੌਵੀ ਘੰਟੇ ਸੁੱਖ ਦਾ ਆਉਣਾ ਜਾਣਾ ਇਹਨਾਂ ਦਾ, ਉਹਨਾਂ ਤੇ ਉਹਦੇ ਨਾਲ ਜਾਣਾ, ਆਪਸ ਚ ਦੋਨਾਂ ਨੇ ਗਿਟਮਿਟ ਜੀ ਪਤਾ ਨਹੀਂ ਕੀ ਕਰਦੇ ਰਹਿੰਦੇ ਆ। ਕੋਈ ਗੱਲ ਤੇ ਨਹੀਂ ਇਦਾਂ ਦੀ ਸੱਚੀ?
ਵਿਮਲ।
ਤੈਨੂੰ ਕੀ ਹੋਇਆ ਵਾ?
ਮੈਨੂੰ ਨਹੀਂ ਪਤਾ, ਆਹ ਭੋਲੇ ਚਿਹਰੇ ਦੇ ਪਿੱਛੇ ਇੰਨਾ ਕੁਝ ਲੁਕਿਆ ਹੋਇਆ ਵਾ।
ਹੈ ਦੱਸ, ਮੈਂ ਕੀ ਲੁਕਾਇਆ ਤੇਰੇ ਤੋਂ?
ਮੈਨੂੰ ਨਾ ਸਭ ਕੁਝ ਪਤਾ ਲੱਗ ਗਿਆ ਵਾ, ਜੋ ਕੁਝ ਤੁਸੀਂ ਕਰਨ ਡਏ ਹੋ।
ਯਾਰ, ਮੈਂ ਤਾਂ ਕੁਝ ਕੀਤਾ ਹੀ ਨਹੀਂ ਆ।
ਮੈਨੂੰ ਇੱਕ ਗੱਲ ਦੱਸੋ, ਦੁਕਾਨ ਤੇ ਘਾਟਾ ਪਿਆ ਸੀਗਾ ਭਲਾ?
ਘਾਟਾ?
ਕਾਰੋਬਾਰ 'ਚ। ਹਾਂ, ਸੱਚ ਬੋਲਿਓ।
ਸੱਚ ਸੱਚ ਕੀ ਦੱਸਾਂ ਤੈਨੂੰ?
ਹਾਂ ਜਾਂ ਨਾ?
ਹਾਂ, ਕੋਈ ਘਾਟਾ ਨਹੀਂ ਸੀ ਪਿਆ। ਪਰ ਵਿਮਲ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ, ਇਨਸਾਨ ਕੋਲ ਤਾਂ ਗਲਤੀਆਂ ਹੋ ਹੀ ਜਾਂਦੀਆਂ।
ਬਸ ਕਰੋ ਬਸ, ਮੈਨੂੰ ਨਾ ਸਭ ਕੁਝ ਪਤਾ ਵਾ, ਜੋ ਕੁਝ ਵੀ ਤੁਸੀਂ ਕਰਦੇ ਫਿਰਦੇ ਹੋ।
ਵਿਮਲ, ਇਨਸਾਨ ਆ, ਇਨਸਾਨ ਕੋਲ ਕਈ ਗਲਤੀਆਂ ਹੁੰਦੀਆਂ ਹੀ ਰਹਿੰਦੀਆਂ।
ਬਸ ਕਰੋ ਹੁਣ, ਤੁਹਾਨੂੰ ਸ਼ਰਮ ਨਹੀਂ ਆਉਂਦੀ ਇਹੋ ਜਿਹੀਆਂ ਗੱਲਾਂ ਕਰਦੇ ਹੋਏ? ਮੇਰੀ ਗੱਲ ਸੁਣ ਲਓ, ਅੱਜ ਤੋਂ ਬਾਅਦ ਨਾ ਮੈਂ ਤੁਹਾਡੀ ਕੁਛ ਨਹੀਂ ਲੱਗਦੀ, ਤੁਸੀਂ ਮੇਰੇ ਨਹੀਂ ਲੱਗਦੇ। ਤੁਹਾਡਾ ਮੇਰਾ ਕੋਈ ਰਿਸ਼ਤਾ ਨਹੀਂ ਅੱਜ ਤੋਂ ਬਾਅਦ।
ਵਿਮਲ, ਗੱਲ ਤੇ ਸੁਣ ਵਿਮਲ ਮੇਰੀ। ਯਾਰ, ਮੈਂ ਤਾਂ ਸੁੱਖ ਦਾ ਸਾਥ ਦਿੱਤਾ ਸੀ, ਮੈਂ ਤਾਂ ਸੁੱਖ ਨੂੰ ਮੁਸੀਬਤ ਚੋਂ ਕੱਢਿਆ ਤੇ ਮੈਂ ਆਪ ਹੀ ਆਪਣੀ ਮੁਸੀਬਤ 'ਚ ਫਸ ਗਿਆ। ਮੇਰੇ ਘਰ 'ਚ ਕਿੰਨੇ ਅੱਗ ਲਾਤੀ? ਇਹ ਕਿਉਂ ਨਹੀਂ ਮੇਰੀ ਗੱਲ ਸਮਝਦੀ ਪਈ? ਮੈਂ ਤਾਂ ਸੁੱਖ ਨੂੰ ਮੁਸੀਬਤ ਚੋਂ ਕੱਢਿਆ ਸੀ, ਇਹ ਤੇ ਮੇਰੇ ਘਰ 'ਚ ਹੀ ਕਲੇਸ਼ ਪੈ ਗਿਆ। ਵਿਮਲ, ਆ ਕੀ ਕਰਨੀ ਆ? ਕਿੱਥੇ ਚੱਲੀ ਆ?
ਮੇਰੇ ਪਿੱਛੇ ਆਉਣ ਦੀ ਲੋੜ ਨਹੀਂ, ਮੈਂ ਹੁਣ ਤੁਹਾਡੇ ਨਾਲ ਨਹੀਂ ਰਹਿ ਸਕਦੀ ਇੱਕ ਘਰ ਦੇ ਵਿੱਚ। ਮੈਂ ਚੱਲੀ ਆ।
ਨਾ ਕਰ ਏਦਾਂ।